ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੋਖੇ, ਤਹਿਸੀਲ ਸੁਲਤਾਨਪੁਰ ਲੋਧੀ ਆ ਦੋਸਤੋ, ਤੇ ਜ਼ਿਲ੍ਹਾ ਕਪੂਰਥਲਾ ਲੱਗਦਾ ਜੀ ਇਸ ਪਿੰਡ ਨੂੰ। ਬਾਈ ਹਰਜੀਤ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਇਸ ਘਰੋਂ ਆਪਾਂ ਪਹਿਲਾਂ ਵੀਡੀਓ ਕਾਫੀ ਅਪਲੋਡ ਕੀਤੀਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਗ ਜਿਹੜੇ ਆ ਦੋਸਤੋ ਟੋਟਲ ਵੇਖਣ ਦੇ ਵਿੱਚ ਮਿਲਣਗੇ, ਜਿਨ੍ਹਾਂ ਦੇ ਵਿੱਚੋਂ ਇੱਕ ਦੋਸਤੋ ਸ਼ਾਹੀਵਾਲ ਵੈੜ ਹੋਵੇਗੀ। ਲਾਸਟ ਦੇ ਵਿੱਚ ਆਪਾਂ ਜ਼ਿਕਰ ਕਰਾਂਗੇ, ਇੱਕ ਮਹੀਨਾ ਕੱਚੀ ਹੋਊਗੀ, ਠੀਕ ਹੈ ਜੀ। ਸੋ ਚਾਹਵਾਨ ਵੀਰ ਜਿਸ ਨੇ ਅੱਜ ਖਰੀਦਣੀ ਹੈ, ਤੁਸੀਂ ਜ਼ਰੂਰ ਗੱਲਬਾਤ ਕਰ ਸਕਦੇ ਹੋ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਵੈੜ ਜਿਹੜੀ ਆ ਦੋਸਤੋ ਵੱਛੀ ਦਿਖਾਵਾਂਗੇ, ਠੀਕ ਹੈ ਜੀ, ਤੇ ਇੱਕ ਆ ਝੋਟੀ ਹੋਵੇਗੀ, ਠੀਕ ਹੈ ਜੀ। ਪੂਰੀ ਡਿਟੇਲ ਜਿਹੜੀ ਆਪਾਂ ਵੱਡੇ ਵੀਰ ਹਰਜੀਤ ਦੇ ਨਾਲ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਅੱਜ ਦੋਸਤੋ ਆਪਾਂ ਵੀਡੀਓ 29 ਜੁਲਾਈ ਨੂੰ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ 10:30 ਵਜੇ ਮਾਰਨਿੰਗ ਦਾ ਟਾਈਮ ਹੈਗਾ। ਪੂਰੀ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ, ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਆਓ ਕਰਦੇ ਹਾਂ ਗੱਲਬਾਤ ਭਾਜੀ ਹਰਜੀਤ ਸਿੰਘ ਹੋਰਾਂ ਦੇ ਨਾਲ, ਪੁੱਛ ਲੈਂਦੇ ਕੀ ਡਿਟੇਲ, ਕੀ ਜਾਣਕਾਰੀ ਹੈ। ਸਭ ਤੋਂ ਪਹਿਲਾਂ ਭਾਜੀ ਹਰਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ ਸਿਹਤਾਂ?
ਹਾਂਜੀ ਭਾਜੀ, ਠੀਕ ਠਾਕ ਹੈ ਜੀ।
ਚਲੋ ਵਧੀਆ। ਤੇ ਨਾਲ ਫਿਰ ਵਪਾਰ ਦਾ ਕੰਮ ਚੱਲੀ ਆ ਰਿਹਾ ਜੀ?
ਹਾਂਜੀ ਹਾਂਜੀ, ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ ਭਾਈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਵੈਸੇ ਘਰੇ ਪਸ਼ੂ ਵੀ ਆਪਣੇ ਰੱਖੇ ਹੋਏ ਆ?
ਹਾਂਜੀ, ਘਰੇ ਵੀ ਰੱਖਿਆ।
ਤੇ ਨਾਲ ਕੋਈ ਦੋ ਤਿੰਨ ਨਗ, ਕੋਈ ਦੋ ਨਗ ਜਿਹੜੇ ਵਪਾਰ ਦੇ ਕੰਟੀਨਿਊਸ ਚੱਲ ਰਿਹਾ ਕੰਮ ਹੈ ਜੀ।
ਹਾਂਜੀ ਹਾਂਜੀ।
ਅੱਜ ਭਾਜੀ ਇਸ ਵੀਡੀਓ ਦੇ ਵਿੱਚ ਆਪਾਂ ਤਿੰਨ ਪਸ਼ੂ ਦਿਖਾਉਣੇ ਆ, ਤੇ ਤਿੰਨੇ ਮਤਲਬ ਕਿ ਦੋ ਤਾਂ ਬਿਲਕੁਲ ਸੂਏ ਸਵਾਏ ਆ, ਇੱਕ ਵੈੜ ਜਿਹੜੀ ਸ਼ਾਹੀਵਾਲ ਉਹ ਗੱਭਣ, ਉਹ ਵੀ ਫਿਲਹਾਲ ਜੇਕਰ ਕਿਸੇ ਵੀਰ ਨੇ ਅੱਜ ਖਰੀਦਣੀ ਹੈ ਤੇ ਗੱਲਬਾਤ ਕਰ ਸਕਦਾ, ਠੀਕ ਆ, ਨਹੀਂ ਤਾਂ ਕੋਈ ਤਿਆਰੀ ਉਹਦੀ ਵੱਖਰੇ ਤੌਰ ਤੇ ਫਿਰ ਵੀਡੀਓ ਬਣਾ ਦਾਂਗੇ।
ਹਾਂਜੀ। ਗੱਭਣ ਆ ਜੀ। ਕਰ ਸਕਦਾ ਜੀ, ਕਰ ਸਕਦਾ। ਹਾਂਜੀ, ਫਿਰ ਹੁਣ ਜਿਹੜਾ ਰੇਟ ਹੁਣ ਲੱਗੂਗਾ, ਉਹ ਤਿਆਰ ਹੋਈ ਤਾਂ ਫਿਰ ਉਹਦਾ ਰੇਟ ਵੱਖਰਾ ਲੱਗੂਗਾ ਜੀ।
ਬਿਲਕੁਲ। ਮਹੀਨਾ ਕੀ ਕੱਚੀ ਨਾ?
ਹਾਂ, ਇੱਕ ਮਹੀਨਾ ਕੱਚੀ ਹੈ, ਮਹੀਨੇ ਦੇ ਅੰਦਰ ਹੀ ਸੂਪੂਗੀ।
ਠੀਕ ਹੈ ਜੀ। ਲਓ ਵੀ ਦੋਸਤੋ, ਸਟਾਰਟ ਆਪਾਂ ਕਰਦੇ ਹਾਂ ਪਹਿਲੇ ਨੰਬਰ ਤੇ ਜਿਹੜੀ ਇਸ ਝੋਟੀ ਤੋਂ। ਇਹ ਕੀ ਇਨਫੋਰਮੇਸ਼ਨ ਆ ਜੀ ਇਸ ਝੋਟੀ ਦੀ? ਸੂਆ ਕਿੰਨਵਾਂ ਸੂਈ ਆ?
ਇਹ ਦੂਜੇ ਸੂਏ ਝੋਟੀ ਹੈ ਜੀ।
ਦੂਜਾ ਸੂਆ।
ਹਾਂਜੀ, ਪਹਿਲੇ ਸੂਏ ਹਰਿਆਣੇ ਤੋਂ ਆਈ ਸੀ ਝੋਟੀ ਇਹ, ਤੇ ਆਪਾਂ ਇੱਥੋਂ ਖਰੀਦੀ ਹੁਣ ਦੂਜੇ ਸੂਏ 'ਚ ਇਹ।
ਅੱਛਾ ਜੀ, ਠੀਕ ਆ। ਪਹਿਲੇ ਸੂਏ ਹਰਿਆਣੇ ਤੋਂ ਆ, ਜੰਪਲ ਉਧਰ ਹਰਿਆਣੇ ਦੀ ਆ, ਤੇ ਆਪਾਂ ਦੂਜੇ ਸੂਬੇ ਹੁਣ ਖਰੀਦੀ ਹੈ ਜੀ।
ਹਾਂਜੀ ਹਾਂਜੀ। ਹਾਂਜੀ, ਇੱਥੋਂ ਖਰੀਦੀ ਹੈ ਲੋਕਲ।
ਤੇ ਸੂਈ ਸਵਾਈ ਭਾਜੀ ਹਰਜੀਤ ਸਿੰਘ ਖਰੀਦੀ ਹੈ?
ਹਾਂਜੀ, ਸੂਈ ਹੋਈ ਹੈ ਜੀ, ਇਹ ਸੂਈ ਹੋਈ ਹੈ।
ਸੂਈ ਸਵਾਈ ਖਰੀਦੀ ਹੈ ਜੀ।
ਹਾਂਜੀ।
ਤੇ ਮਗਰ ਬੱਚਾ ਇਹਦੇ ਕੱਟਾ ਹੈ।
ਮਗਰ ਕੱਟਾ ਜੀ ਇਹਦੇ। ਹਾਂਜੀ।
ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ ਕੋਈ 20-25 ਦਿਨ ਹੋ ਗਏ।
20-25 ਦਿਨ।
ਹਾਂਜੀ।
ਫਿਰ ਦੁੱਧ ਹੁਣ ਕਿੰਨੇ ਤੇ ਮੌਕਾ ਜਿਹੜਾ ਬਿਲਕੁਲ ਹਾਜ਼ਰ ਆ ਜਿੰਨਾ ਵੀ?
ਦੁੱਧ ਉਦੋਂ ਜਿੱਦਣ ਮੈਂ ਲਿਆ, ਉਦੋਂ ਚੋ ਕੇ ਲਿਆ, ਉੱਥੇ 12 ਕਿੱਲੋ ਸੀਗਾ ਜੀ।
ਹਾਂਜੀ,
ਆਪਣੇ ਕੋਲ ਕਿੱਲੋ ਇੱਕ ਦੁੱਧ ਨੇ ਘਟਿਆ, ਇਸ ਟਾਈਮ 11 ਕਿੱਲੋ ਦੁੱਧ ਹੈਗਾ ਜੀ।
11 ਕਿਲੋ ਹੁਣ ਪ੍ਰੈਜ਼ੈਂਟ ਟਾਈਮ ਹੈਗਾ ਜੀ?
ਹਾਂਜੀ। ਹਾਂਜੀ, ਹੈਗਾ ਜੀ।
ਠੀਕ ਹੈ। 11 ਕਿਲੋ ਦੋਸਤੋ ਦੁੱਧ ਬਿਲਕੁਲ ਮੌਜੂਦ ਆ ਇਸ ਝੋਟੀ ਦੇ ਕੋਲ। ਦੂਜਾ ਸੂਆ ਸੂਈ ਆ, ਠੀਕ ਆ ਜੀ, ਤੇ 25 ਕੁ ਦਿਨ ਦਾ ਸਮਾਂ ਹੋ ਗਿਆ। ਥਣ ਲੇਵਾ ਤੁਸੀਂ ਵੇਖੋਗੇ ਕਾਫੀ ਸੋਹਣਾ ਵਿਖਾਲਾ ਹੈਗਾ, ਥਣ ਚੱਡੇ ਦੀ ਬਹੁਤ ਜ਼ਿਆਦਾ ਸਫਾਈ ਆ। ਸੋ ਥਣ ਇੱਕ ਵਾਰੀ ਬੈਕ ਸਾਈਡ ਤੋਂ ਵੇਖੋ, ਸੱਜੇ ਖੱਬੇ ਆਪਾਂ ਤੁਹਾਨੂੰ ਸਾਰੇ ਪਾਸਿਓਂ ਦਿਖਾਉਣੇ ਆ ਜੀ। ਆਹ ਦੇਖੋ, ਆਹ ਦੇਖੋ ਭਾਜੀ ਹਰਜੀਤ, ਬਹਿਣੀ ਵਾਲੇ ਅਗਲੇ ਥਾਂ ਨਾਲ ਸਰੂਗਾ ਥੋੜਾ ਜਿਹਾ?
ਸਰੂ ਹੈਗਾ ਜੀ, ਉਹ ਚੱਲਦਾ ਨਹੀਂ, ਪਰ ਛਾਂਗ ਜੀ ਉਦਾਂ ਹੀ ਨਾਲ ਲੱਗੀ।
ਮਤਲਬ ਕਿ ਕੋਈ ਸਿਮ ਦਾ ਨਹੀਂ, ਕੋਈ ਚੱਲਦਾ ਨਹੀਂ।
ਕੋਈ ਨਹੀਂ, ਇੱਕ ਬੂੰਦ ਵੀ ਨਹੀਂ ਆਉਂਦੀ ਵਿੱਚ ਜੀ।
ਠੀਕ ਹੈ ਜੀ, ਠੀਕ ਹੈ ਜੀ।
ਗਰੰਟੀ ਹੈ ਗੱਲ ਦੀ, ਕੁਛ ਨਹੀਂ ਹੁੰਦਾ।
ਲਓ ਵੀ ਦੋਸਤੋ, ਨੋਟ ਕਰ ਸਕਦੇ ਹੋ ਤੁਸੀਂ, ਆ ਦੇਖੋ। ਠੀਕ ਹੈ ਜੀ। ਚਾਰ ਥਾਣਾ ਦੋਸਤੋ, ਨਾਲ ਛਾਂਗ ਜੀ ਹੈਗੀ ਆ, ਪਰ ਚੱਲਦੀ ਨਹੀਂ ਗੀ, ਨਾ ਹੀ ਸਿਮ ਦਾ ਸਰੂ ਜਿਹੜਾ ਸ਼ੋਅ ਕਰਦਾ ਪਰ ਹੈ ਨਹੀਂਗਾ, ਠੀਕ ਹੈ। ਓਕੇ ਰਿਪੋਰਟ ਚਾਰ ਥਾਣੀ ਹੈ, ਜਿਵੇਂ ਵਰਦੇ ਪੂਰੇ ਚਾਰ ਥਾਣੀ ਹੈ, ਠੀਕ ਹੈ। 11 ਕਿਲੋ ਦੁੱਧ ਆ, ਬਾਕੀ ਫੇਸ ਕੁਆਲਿਟੀ ਆ, ਹੈਵੀ ਪਿੱਠ ਪੁੱਠਾ ਤੇ ਕੱਦ ਕਾਠ ਦੀ ਜੇਕਰ ਗੱਲ ਕਰੀਏ ਤਾਂ ਫੁੱਲ ਵੱਡੀ ਜਿਹੜੀ ਦੋਸਤੋ ਇਹ ਝੋਟੀ ਹੈਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ। ਸੋ ਕੋਈ ਵੀਰ ਛੋਟਾ ਜਿਹਾ ਜਾਂ ਸਮੁੰਦਰ ਜਾਂ ਮੀਡੀਅਮ ਹਾਈਟ ਦੇ ਵਿੱਚ ਪਸ਼ੂ ਨਾ ਸਮਝੇ। ਤੇ ਇੱਕ ਵਾਰੀ ਆਪਾਂ ਖੋਲ ਕੇ ਇਹਨੂੰ ਤੋੜ ਕੇ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ।
ਅਜੇ ਕੁੱਤਿਆਂ ਵਾਲੇ ਬੰਦੇ ਨੂੰ ਮਾੜਾ ਹੋ ਜੇ, ਉਧਰ ਨੂੰ ਜਾਣਾ ਇਹਨੇ।
ਆ ਜੀ, ਹਾਂਜੀ, ਆ ਲਓ। ਬਾਕੀ ਪਿੱਠ ਪੂੜਾ ਚੌੜਾਈ ਕਾਫੀ ਜ਼ਿਆਦੀ ਆ ਦੋਸਤੋ, ਠੀਕ ਆ, ਚੌੜੇ ਪਿੱਠ ਪੂੜੇ ਦੀ ਆ ਤੇ ਥਣ ਦੇ ਦੀ ਕੁਆਲਿਟੀ ਕਾਫੀ ਚੰਗੀ ਆ, ਠੀਕ ਆ ਜੀ। ਹਵਾਨਾ ਜਿੰਨਾ ਦੋਸਤੋ ਅਗਾਂਹ ਨੂੰ ਬਿਲਕੁਲ ਬਣਾ ਕੇ ਤਿਆਰ ਕੀਤਾ, ਓਨਾ ਹੀ ਪਿੱਛੇ ਨੂੰ ਆ, ਠੀਕ ਆ। ਤੇ ਆਹ ਜਿਹੜੀ ਦੋਸਤੋ ਬਿਲਕੁਲ ਮੱਝ ਭਾਜੀ ਹਰਜੀਤ ਹੋਰਾਂ ਦੇ ਕੋਲ ਆ, ਸੂਆ ਦੂਜਾ, ਠੀਕ ਹੈ ਜੀ। ਦੁੱਧ 11 ਕਿਲੋ ਆ, ਜਿਹੜਾ ਕਿਸੇ ਵੀਰ ਨੇ ਘਰ ਵਿਜ਼ਿਟ ਕਰਕੇ ਤੁਸੀਂ ਚੁਆਈ ਕਰਨੀ ਆ। 11 ਕਿਲੋ, 12 ਕਿਲੋ ਸੀਗਾ ਦੁੱਧ, ਥੋੜਾ ਜਿਹਾ ਪਈ ਜਾਂਦਾ ਵੀ ਘਟਿਆ ਆਪਣੇ ਕੋਲ ਆਉਣ ਤੋਂ ਬਾਅਦ। ਸੋ ਬਾਕੀ ਕੋਈ ਚੰਗਾ ਕੇਅਰ ਵਾਲਾ, ਚੰਗੀ ਸਾਂਭ ਸੰਭਾਲ ਵਾਲਾ ਵੀਰ ਹੋਇਆ ਤਾਂ ਦੁੱਧ ਹੋ ਸਕਦਾ ਦੋਸਤੋ ਫਿਰ ਆਪਦੀ 12 ਜਾਂ 12 ਤੋਂ ਪਲੱਸ ਵੀ ਦੇ ਦੇ। ਠੀਕ ਆ ਭਾਜੀ ਹਰਜੀਤ ਜੀ, ਕਿੰਨਾ ਮੁੱਲ ਫਿਰ?
ਮੁੱਲ ਵੱਲ ਭਾਜੀ ਦੇਖੀਏ, ਲੋਕ ਕਈ ਏਡੀ ਮੈਂ ਤਾਂ ਲੱਖ ਲੱਖ ਵੀ ਕਰੀ ਜਾਂਦੇ ਹੈਗੇ ਆ।
ਹਾਂ ਹਾਂ ਹਾਂ
ਆਪਾਂ ਨਾ ਲੱਖ ਲੈਣਾ, ਨਾ 95,000 ਲੈਣਾ, ਨਾ 90 ਲੈਣਾ।
ਹਾਂ ਹਾਂਜੀ ਹਾਂ,
ਮੁੱਲ ਆਪਾਂ 85 ਕਰਦੇ, ਲੈ ਦੇ 80,000 ਹੋਊਗਾ ਜੀ।
ਲੈ ਤੇ 80 ਆ, ਮੁੱਲ 85 ਆ।
ਹਾਂਜੀ, ਮੁੱਲ 85 ਹੈ ਜੀ।
ਫੁੱਲ ਵੱਡੀ ਜਿਹੜੀ ਦੋਸਤੋ ਮੱਝ ਤੁਹਾਨੂੰ ਆਪਾਂ ਅੱਜ ਦਿਖਾਤੀ ਹੈ, ਝੋਟੀ ਤੁਸੀਂ ਕਾਊਂਟ ਕਰ ਸਕਦੇ ਹੋ, ਦੂਜਾ ਸੂਆ ਹੈ, ਠੀਕ ਹੈ ਜੀ।
ਆਪਾਂ ਨੂੰ ਭਾਅ 'ਚ ਮਿਲੀ ਤਾਂ ਆਪਾਂ ਭਾਅ 'ਚ ਦੇ ਦੇਣੀ ਆ।
ਤੇ ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਜੀ, ਬਾਕੀ ਥਣ ਵੀ ਜਿਹੜਾ ਦੋਸਤੋ ਵਿੱਥਾਂ ਵੀ ਵੇਖੋਗੇ ਤੇ ਗਿੱਠ ਗਿੱਠ ਦੀ ਵਿੱਥ ਆ ਵੇਖੋ, ਅਗਲੇ ਪਿਛਲੇ ਥਣਾਂ ਦੀ ਜਿਹੜੀ ਵਿੱਥ ਆ ਬਹੁਤ ਜ਼ਿਆਦੀ ਆ, ਵੇਖੋ ਸਪੇਸ ਬਹੁਤ ਚੰਗੀ ਖਾਸੀ ਆ ਤੇ ਥਣ ਥੂਣ ਵੀ ਕਾਫੀ ਵਧੀਆ ਲੱਗਾ, ਠੀਕ ਹੈ ਜੀ। ਮੁੱਠੀ ਵਾਲਾ ਹੱਥੀ ਚਬਾਈ ਵਾਲਾ ਥਣ ਆ ਤੇ ਕੋਈ 90 ਨਹੀਂ 95 ਨਹੀਂ ਪਾਈ ਜਾਂਦਾ, 85,000 ਡਿਮਾਂਡ ਆ, 80,000 ਦੀ ਲੈ ਦੇ ਹੋਊਗੀ, ਠੀਕ ਹੈ ਜੀ। 80,000 ਕੋਈ ਵੀਰ ਆਵੇ ਆਪਦੀ ਤਸੱਲੀ ਕਰੇ।
ਬਾਕੀ ਭਾਜੀ ਗੱਲ ਇੱਕ ਹੋਰ ਆ, ਕਈ ਵੀਰ ਜਿੱਦਾਂ ਆਪਾਂ ਮੂਵੀ ਬਣਾਈ ਦੀ ਆ, ਮੂਵੀ ਨੇ ਚੰਗੀ ਤਰ੍ਹਾਂ ਭਾਵੇਂ 5 ਵਾਰੀ ਵੇਖਣ, ਭਾਵੇਂ 10 ਵਾਰੀ ਦੇਖਣ, ਕਿਉਂਕਿ ਮੇਰੇ ਕੋਲ ਫੋਨ ਛੋਟਾ ਵਾ, ਮੂਵੀ ਵਾਲਾ ਮੇਰੇ ਕੋਲ ਹੈ ਨਹੀਂਗਾ।
ਆ ਬਿਲਕੁਲ ਜੀ, ਬਿਲਕੁਲ। ਹੂੰ ਹੂੰ ਹੂੰ
ਤੇ ਐਵੇਂ ਮੁੜ ਕੇ ਕਹਿਣਾ ਵੀ ਸਾਨੂੰ ਮੂਵੀ ਬਣਾ ਕੇ ਦੁਬਾਰੇ ਵੀਡੀਓ ਕਾਲ ਕਰੋ, ਫਲਾਨੀ ਕਰੋ।
ਬਿਲਕੁਲ ਬਿਲਕੁਲ
ਇਹ ਮੂਵੀ ਨੂੰ 10 ਵਾਰੀ ਭਾਵੇਂ ਦੇਖਣ ਤੇ ਜੀ ਸਦਕੇ ਕੋਈ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਦੋਸਤੋ ਵੀਰ ਹਰਜੀਤ ਕਹਿੰਦਾ ਵੀ ਆਪਦੀ 2 ਵਾਰੀ ਵੇਖ ਲਿਓ ਤਸੱਲੀ ਨਾਲ, 3 ਵਾਰੀ ਵੇਖ ਲਿਓ। ਕਈ ਵਾਰੀ ਵੀਰ ਹੁੰਦੇ ਆ ਵੀ ਥੋੜਾ ਸ਼ਾਰਟ ਪਾ ਦਿਓ ਹਨਾ, ਉਹ ਕਰਨ ਲੱਗ ਪੈਂਦੇ ਆ। ਤੇ ਤੁਸੀਂ ਜਿਹੜੇ ਵੀਰ ਕੋਈ ਨੇੜੇ ਤੇੜੇ ਵਾਲੇ ਆ, ਜਲੰਧਰ, ਕਪੂਰਥਲੇ, ਸੁਲਤਾਨਪੁਰ ਲੋਧੀ, ਲੋਹੀਆਂ ਦੇ ਨਕੋਦਰ, ਮਲਸੀਆਂ ਕਿ ਆਸ-ਪਾਸ ਵਾਲੇ ਉਹ, ਤਾਂ ਵੀ ਤੁਸੀਂ ਆਪਦੀ ਘਰ ਵਿਜ਼ਿਟ ਕਰਕੇ ਚੁਬਾਈ ਕਰ ਲਿਓ, 2 ਟਾਈਮ ਕਰ ਲਿਓ, ਠੀਕ ਆ, ਤਸੱਲੀ ਹੋ ਜੂਗੀ। ਤੇ ਝੋਟੀ ਪਿਆਰੀ ਆ, ਵੱਡੇ ਕੱਦ ਦੀ ਆ, ਕੋਈ ਛੋਟੀ ਜੀ ਨਹੀਂ ਗੀ, ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਅਗਲਾ ਜਿਹੜਾ ਪਸ਼ੂ ਵਹਿੜ ਦਿਖਾਉਣੇ ਆ, ਪਰ ਉਸ ਤੋਂ ਪਹਿਲਾਂ ਇੱਕ ਵਾਰੀ ਤੁਹਾਨੂੰ ਜਿਹੜਾ ਇਸ ਤਰ੍ਹਾਂ ਦਾ ਕੱਟਾ ਹੈਗਾ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਜੀ,
ਕੱਟਾ ਪੂਰਾ ਬੜਾ ਜੀ।
ਠੀਕ ਆ। ਕੱਟਾ ਪੂਰਾ ਪਲਿਆ ਤੇ ਆਹ ਕੱਟਾ ਹੈ ਜੀ, ਠੀਕ ਆ।
ਇਹ ਸੁਲਤਾਨ ਸਾਨ ਦਾ ਹੈਗਾ ਜੀ ਇਹ।
ਸੁਲਤਾਨ ਦਾ ਜੀ, ਇਹ ਸੁਲਤਾਨ ਸਾਹਣ ਦਾ ਜਿਹੜਾ ਦੋਸਤੋ ਬੱਚਾ ਹੈ, ਠੀਕ ਆ।
ਹਾਂਜੀ ਹਾਂਜੀ।
25 ਕੁ ਦਿਨ ਦਾ ਤੁਹਾਡਾ ਤੁਹਾਨੂੰ ਸੂਆ ਦੱਸਦਾ ਹੈਗਾ ਬਾਈ ਨੇ, ਤੇ 25 ਕੁ ਦਿਨਾਂ ਦਾ ਜਿਹੜਾ ਕੱਟਾ ਹੈਗਾ, ਠੀਕ ਆ,
ਜੇ ਕੱਟੀ ਹੁੰਦੀ ਤਾਂ ਮੱਝ ਬਹੁਤ ਵਧੀਆ ਬਣਨੀ ਸੀ।
ਠੀਕ ਆ। ਬਾਕੀ ਫਿਲਹਾਲ ਜਿਹੜਾ ਮੇਲ ਕਾਫ ਆ। ਤੇ ਆ ਜਾਓ, ਬਾਕੀ ਤੁਹਾਨੂੰ ਆਪਾਂ ਇੱਕ ਵਹਿੜ ਦਿਖਾਉਣੀ ਆ, ਠੀਕ ਆ। ਬਿਲਕੁਲ ਲਵੀ ਜੀ ਵਹਿੜ ਆ, ਸੂਆ ਪੁੱਛ ਲੈਨੇ ਪਹਿਲਣਾ ਜਾਂ ਕਿਵੇਂ। ਭਾਜੀ ਹਰਜੀਤ ਸਿੰਘ, ਸੂਆ ਕਿੰਨਾ ਸੂਈ ਆ?
ਇਹ ਪਹਿਲੇ ਸੂਏ ਵਹਿੜਾ ਜੀ।
ਪਹਿਲਣੀ ਆ।
ਹਾਂਜੀ, ਪਹਿਲਾਂ ਨਹੀਂ, ਪਹਿਲਾਂ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹਨੂੰ ਸੂਈ ਨੂੰ ਹੋ ਗਿਆ ਜੀ 15 ਕੁ ਦਿਨ।
15 ਦਿਨ।
ਹਾਂਜੀ, 15 ਦਿਨ ਲਾ ਲਓ, 20 ਦਿਨ ਲਾ ਲਓ, ਇਹ ਤੋਂ ਜ਼ਿਆਦਾ ਨਹੀਂ ਹੈਗਾ ਜੀ।
ਤੇ
ਆਪਾਂ ਮੁੱਲ ਹੀ ਲਿਆਂਦੀ ਆ। ਹਾਂਜੀ, ਵੱਛੀ ਆ ਜੀ।
ਬਿਲਕੁਲ ਬੱਚਾ ਥੱਲੇ ਨਹੀਂ ਪਾਇਆ, ਮਗਰ ਬੱਚੀ ਹੈ, ਵੱਛੀ ਨਾਲ ਹੀ ਵੱਜੀ ਆਪਣੇ ਕੱਟੇ ਮਾਲੀ ਦੇ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਦੁੱਧ ਕਿੰਨਾ ਚਵਾ ਦਾਂਗੇ ਇਸ ਵੱਛੀ ਦੇ ਥੱਲਿਓਂ?
ਇਹ ਥੱਲੇ 11 ਕਿੱਲੋ ਜੀ, 10-11 ਕਿੱਲੋ ਹੈਗਾ ਥੱਲੇ।
10 11 ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕਿਵੇਂ ਆ ਚਵਾਈ ਚੁਬਈ ਚੰਗੀ ਹੈ?
ਚਵਾਈ ਇੱਕ ਨੰਬਰ ਹੈ, ਚਵਾਈ ਬਿਲਕੁਲ।
ਥਣ ਥੋੜਾ ਜਿਹਾ ਬੈਕ ਪਿਛਲੇ ਛੋਟੇ ਵਿਖਾਉਂਦੀ ਕਿ ਮੈਨੂੰ ਲੱਗਦਾ ਹੱਥੀ ਆ ਜਾਂਦੇ।
ਨਹੀਂ, ਉਹ ਪਿਛਲੇ ਛੋਟਾ ਸਰੂ ਜਿਹਾ ਹੈਗਾ ਉਹਦੇ ਵੀ, ਪਰ ਉਹ ਚੱਲਦਾ ਨਹੀਂ ਹੈਗਾ ਉਹ ਵੀ।
ਠੀਕ ਆ ਜੀ,
ਹਾਂਜੀ, ਕਸਮ ਕੇ ਥਣ ਵਧੀਆ ਬਣ ਜਾਂਦੇ ਚੋਣ ਵਾਲੇ।
ਠੀਕ ਆ, ਠੀਕ ਆ। ਆਹ ਜਿਹੜਾ ਦੋਸਤੋ ਥਣ ਆ, ਠੀਕ ਆ।
ਹਾਂਜੀ, ਉਹ ਇਹਦਾ, ਹਾਂਜੀ, ਉਹ ਚੱਲਦਾ ਨਹੀਂ ਬਿਲਕੁਲ।
ਇੱਕ ਬੈਕ ਸਾਈਡ ਥੋੜਾ ਸਰੂ ਜਿਹਾ ਲੱਗਾ ਵੈੜਾਂ ਦੇ ਮੋਸਟਲੀ ਕਈ ਦਾ ਦੋਸਤੋ ਪੋਟ ਜੀ ਆ ਜਾਂਦੀ ਹੈ ਵੇਖਣ ਦੇ ਵਿੱਚ, ਬੱਚਾ ਜਿਹਾ ਲੱਗਾ। ਬਾਕੀ ਚੱਲਦੇ ਜਿਹੜੇ ਦੋਸਤੋ ਤਿਆਰੇ ਥਣ ਵਰਦੇ, ਠੀਕ ਆ।
ਮੂੰਹ ਉਹਦਾ ਮੂੰਹ ਹੀ ਹੈ ਨਹੀਂ ਥਣ ਦਾ ਜੀ, ਸਰੂ ਦਾ ਮੂੰਹ ਹੈ ਨਹੀਂ ਉਹਦਾ।
ਬਿਲਕੁਲ ਜਿਹੜੇ ਬਿਲਕੁਲ ਭਰਾ ਹੈਗਾ ਚੌਂ ਥਣਾਂ ਦਾ ਵੇਖੋ ਜੀ, ਠੀਕ ਆ ਜੀ। ਸਾਈਜ਼ ਥਣ ਦਾ ਜਿਹੜਾ ਦੋਸਤੋ ਚੰਗਾ, ਠੀਕ ਆ। ਮੁੱਠੀ 'ਚ ਆ ਜਾਊਗਾ ਥਣ, ਨੋ ਡਾਊਟ ਵੀ ਛੋਟਾ ਥਣ ਨੀਗਾ, ਮੁੱਠੀ ਵਿੱਚ ਆਉਣ ਵਾਲਾ ਥਣ, ਹੱਥੀ ਚਬਾਈ ਵਾਲਾ। ਤੇ ਸ਼ੇਪ ਚੰਗੀ ਆ ਥਣ ਦੀ। ਬਾਕੀ ਆਹ ਫੇਸ ਕੁਆਲਿਟੀ ਜਿਹੜੀ ਵੱਛੀ ਦੀ ਤੁਸੀਂ ਵੇਖ ਸਕਦੇ ਹੋ, ਛੋਟਾ ਜਿਹਾ ਕੰਨ ਆ, ਠੀਕ ਹੈ ਜੀ। ਜਿਵੇਂ HF ਤੇ ਥੋੜਾ ਆਪਾਂ ਜਰਸੀ ਕ੍ਰਾਸ ਕਹਿ ਦਿੰਦੇ ਆ। ਤੇ ਆਹ ਫੇਸ ਕੁਆਲਿਟੀ ਆ। ਪਹਿਲਾ ਸੂਆ ਸੂਈ ਆ, 10 11 10 11 ਦੁੱਧ ਤੇ ਹੁਣ ਚੱਲਦੀ ਪਈ ਆ। ਸੋ ਬਾਕੀ ਖੋਲ ਕੇ ਆਪਾਂ ਤੁਹਾਨੂੰ ਇਹ ਵੀ ਤਸੱਲੀ ਨਾਲ ਤੋਰ ਕੇ ਦਿਖਾਉਣੇ ਆ। ਰੇਟ ਪੜਤਾ ਉਸ ਤੋਂ ਬਾਅਦ ਜਿਹੜਾ ਆਪਾਂ ਕਨਫਰਮ ਕਰ ਲਾਂਗੇ ਬਾਈ ਹਰਜੀਤ ਤੋਂ ਪੁੱਛ ਕੇ। ਆਹ ਦੇਖੋ ਜੀ, ਠੀਕ ਹੈ ਜੀ। ਵੱਛੀ ਚੰਗੀ ਹੈ, ਕੱਦ ਕਾਠ ਵੀ ਜਿਹੜਾ ਦੋਸਤੋ ਉੱਚਾ ਕੱਦ ਕਾਠ ਆ, ਛੋਟਾ ਜਿਹਾ ਨੀਗਾ, ਠੀਕ ਆ। ਮੀਡੀਅਮ ਤੋਂ ਪਲੱਸ ਜਿੰਨੀ ਵੀ ਹਾਈਟ ਤੁਸੀਂ ਕਾਊਂਟ ਕਰ ਸਕਦੇ ਹੋ, ਉਸ ਹਿਸਾਬ ਵੰਡ ਦੇ ਵਿੱਚ ਰੱਖ ਲਿਓ। ਵੱਛੀ ਚੰਗੀ ਆ, ਪਿਆਰੀ ਆ, ਮਗਰ ਬੱਚਾ ਤੁਹਾਨੂੰ ਵਿਖਾ ਦਿੰਦੇ, ਮੇਲ ਕਾਫ ਆ। ਮੁੱਲ ਭਾਜੀ ਹਰਜੀਤ ਕਿੰਨਾ ਕਰਦੇ ਆ ਇਹਦਾ?
ਮੁੱਲ ਭਾਈ 40,000 ਦੀ ਡਿਮਾਂਡ ਆ, 38,000 ਲੈ ਦੇ ਹੋ ਜੂਗਾ ਜੀ।
ਹਾਂਜੀ। 38,000?
ਹਾਂਜੀ, ਬਾਕੀ ਕੋਈ ਹੋਰ ਵੀਰ ਫੋਨ ਲਾਵੇ, ਉਹਦਾ ਹੋਰ ਮਾਨਤਾਨ ਹੋ ਜੂ ਵਿੱਚ।
ਠੀਕ ਹੈ ਜੀ। ਹਾਂਜੀ, ਹੋਰ ਹੋ ਜਾਊਗਾ 38 ਚੋਂ?
ਹਾਂਜੀ, ਹੋ ਜੂਗਾ ਜੀ।
ਠੀਕ ਹੈ ਜੀ, 38,000 ਦੇ ਵਿੱਚੋਂ ਹੋਰ ਮਾਨਤਾਨ ਹੋ ਜਾਊਗਾ। ਬੱਚਾ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ, ਉਸ ਤੋਂ ਬਾਅਦ ਸੰਪਰਕ ਨੰਬਰ ਜਿਹੜੇ ਆਪਾਂ ਲੈ ਲਾਂਗੇ ਬਾਈ ਹਰਜੀਤ ਦੇ, ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਦੋਸਤੋ। ਆਹ ਜਿਹੜੀ ਫੀਮੇਲ ਕਾਫ ਆਹ ਵੱਛੀ ਆ ਥੱਲੇ, ਠੀਕ ਹੈ। ਸੂਆ ਬਾਈ ਹਰਜੀਤ ਕਹਿੰਦਾ 15 ਕੁ ਦਿਨ ਦਾ, ਬਾਕੀ ਤੁਸੀਂ ਆਪਦੀ ਸਮਝਣਾ, ਕੋਈ 17 ਦਿਨ ਮੰਨ ਲਿਓ, 20 ਦਿਨ ਮੰਨ ਲਿਓ, ਜਾਂ ਘੱਟ ਵੱਧ ਮੰਨ ਲਿਓ, ਵੱਧ ਮੰਨ ਲਿਓ, ਇੱਥੇ ਕੁ ਸੂਆ ਜਿਹੜਾ ਹੈਗਾ, ਠੀਕ ਹੈ ਜੀ। ਤੇ ਭਾਜੀ ਹਰਜੀਤ ਬੋਲ ਗਿਆ ਸੰਪਰਕ ਨੰਬਰ ਆਪਣੇ।
97790 98046, 97790 98046।
ਹਾਂਜੀ, ਠੀਕ ਹੈ ਜੀ।
ਇਹ ਵੇਟ ਤੇ ਇੱਕ ਵਾਰੀ ਹੋਰ ਫੋਕਸ ਮਾਰ ਦਿਓ ਜੀ, ਕਿਸੇ ਭੈਣ ਭਰਾ ਨੂੰ ਚੰਗੀ ਲੱਗੇ ਚੋਣ ਵਾਲਾ ਪਹਿਲਾਂ ਵੀ ਲਿਜਾ ਸਕਦਾ।
ਆਹ ਬਿਲਕੁਲ, ਆਹ ਵੈੜ ਜਿਹੜੀ ਦੋਸਤੋ ਲਾਸਟ ਤੇ ਆਪਾਂ ਜ਼ਿਕਰ ਕੀਤਾ ਸੀਗਾ, ਸ਼ਾਹੀਵਾਲ ਅੰਗ ਦੇ ਵਿੱਚ ਵੈੜ ਆ। ਝਾਲਰ ਝੁੱਲਰ ਵੇਖ ਲਓ ਤੁਸੀਂ, ਧੁੰਨ ਵੇਖ ਲਓ, ਥਣ ਦੀ ਕੁਆਲਿਟੀ ਚੰਗੀ ਵੇਖ ਲਓ, ਠੀਕ ਆ। ਲਾਏ ਪਈ ਆ ਨਾ ਜੀ?
18, ਹਾਂਜੀ, ਲਾਏ ਪਈ 18 ਪਲੱਸ ਇਹਨੇ ਦੁੱਧ ਪਿਛਲੀ ਵਾਰੀ ਲਾਇਆ ਦਿੱਤਾ ਇਹਨੇ।
18 ਪਲੱਸ।
ਹਾਂਜੀ, ਇਹਦੇ ਬਹਿ ਨਹੀਂ ਹੋਣਾ ਜਿੱਦਣ ਸੂਣਾ ਇਹਨੇ ਉਸ ਦਿਨ ਤਾਈਂ, ਹਾਲੇ ਮਹੀਨੇ ਦੇ ਕੱਚੀ। ਦੇਖੋ ਹਵਾਨਾ ਹੁਣ ਕਿੰਨਾ ਬਣਾਇਆ ਆ, ਦੇਖੋ ਵਾਲ ਢਿੱਲਾਂ ਬਹੁਤ ਹੈ ਬਾਕੀ ਉਦਾਂ ਠੰਡੀ ਸੀ ਲੈ, ਕੋਈ ਚੱਕਰ।
ਬਾਕੀ ਨਿੱਗਰ ਬਹੁਤ ਹੈ, ਵੱਡੀ ਆ।
ਦੇਖੋ ਠੰਡੀ ਸੀ ਕਿੰਨੀ, ਦੇਖੋ ਲਓ ਜੀ, ਆਹ ਦੇਖੋ ਢਿੱਲ ਕਿੰਨੀ, ਦੇਖੋ ਜੀ, ਜਿੱਧਰ ਦੀ ਮਰਜ਼ੀ ਮੇਰਾ ਵੀਰ ਭਰਾ ਆਣ ਕੇ ਥਣਾਂ ਨੂੰ ਜਿੱਦਾਂ ਮਰਜ਼ੀ ਹੱਥ ਫੇਰੀ ਲਓ ਜੀ, ਦੇਖੋ ਕੋਈ ਹੈ ਨਹੀਂ ਗੱਲਬਾਤ ਹੈ, ਭਾਵੇਂ ਬੱਚਾ ਥੱਲੇ ਦੀ ਲੰਘੀ ਜਾਵੇ ਇਹਦੇ, ਇੰਨੀ ਠੰਡੀ ਸੀਲ ਆ।
ਲਓ ਵੀ ਨਿੱਗਰ ਆ ਪੂਰੀ, ਪਲੀ ਪੁਲੀ ਪੂਰੀ ਆ ਦੋਸਤੋ, ਕੋਈ ਸ਼ੱਕ ਨਹੀਂ। ਆਹ ਕਰੋ ਚੈੱਕ। ਹੂੰ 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 ਇਹ ਪੂਰੀ ਜਿਹੜੀ ਦੋਸਤੋ 1 ਮਹੀਨੇ ਦੀ ਹਜੇ ਕੱਚੀ ਆ ਤੇ ਫੇਸ ਕੁਆਲਿਟੀ ਆ, ਵੱਡੇ ਧੁੰਨ ਵਾਲੀ ਆ ਤੇ ਪੂਰਾ 1 ਮਹੀਨਾ 25 ਦਿਨ ਹਜੇ ਸਮਾਂ ਲੈ ਜੂਗੀ, ਠੀਕ ਆ। ਬਾਕੀ ਬਰੀਡ ਵਾਈਜ਼ ਤੁਸੀਂ ਆ ਵੇਖ ਲਓ, ਠੀਕ ਆ ਜੀ, ਸ਼ਾਹੀਵਾਲ ਅੰਗ ਦੇ ਵਿੱਚ ਤੇ ਠੰਡੀ ਸੀਲ ਸਾਊ ਪੂਰੀ ਜਿਆਦੀ ਆ। ਹੱਥ ਬਾਈ ਨੇ ਤੁਹਾਨੂੰ ਥੱਲੇ ਲਾ ਕੇ ਵਿਖਾ ਹੀ ਦਿੱਤਾ ਤਸੱਲੀ ਦੇ ਨਾਲ, ਭਾਵੇਂ ਥੱਲਿਓਂ ਲੰਘੀ ਜਾਵੋ ਇਹ ਹਿੱਲਦੀ ਨਹੀਂ ਗੀ।
ਜਿੰਨੀ ਵਾਰੀ ਮਰਜ਼ੀ ਹੱਥ ਲਾਈ ਜਾਓ, ਇਹ ਨਹੀਂ ਵੀ ਇੱਕ ਵਾਰੀ ਲਓ। ਲਓ ਜੀ, ਦੇਖੋ ਲਓ ਜੀ,
ਆਹ ਲਓ, ਇਹ ਜਿਹੜੇ ਵੀਰ ਨੇ ਅੱਜ ਖਰੀਦਣੀ ਆ ਤੁਸੀਂ ਜ਼ਰੂਰ ਕੰਟੈਕਟ ਕਰ ਲਿਓ, ਠੀਕ ਆ। ਬਾਕੀ ਲੜ ਲੂੜ ਬੈਕ ਸਾਈਡ ਤੋਂ ਵੇਖ ਲਓ, ਢਿੱਲਾਂ ਬਹੁਤ ਜ਼ਿਆਦੀਆਂ ਨੇ, ਚੰਗੀ ਬਣੂ ਤੁਹਾਨੂੰ। ਤੇ ਭਾਜੀ ਹਰਜੀਤ ਅੱਜ ਮੁੱਲ ਕੀ ਆ ਜਾਂ ਮੌਕੇ ਤੇ ਕੀ ਆ ਜਾਂ ਫੋਨ ਤੇ ਕੁਝ, ਉਹ ਦੱਸ ਦਿਓ ਜੀ।
ਇਹਦਾ ਜਿਹੜਾ ਅੱਜ ਦਾ ਲੈਣ ਦੇਣ ਹੈਗਾ 40,000।
ਹਾਂਜੀ,
ਗਾਂਹ ਫਿਰ ਜੋ ਮੌਕੇ ਦੇ ਹਿਸਾਬ ਨਾਲ ਜਿਹੜਾ ਕੋਈ ਲੇਟ ਭਰਾ ਫੋਨ ਕਰੂਗਾ, ਉਸ ਹਿਸਾਬ ਨਾਲ ਇਹਦਾ ਲੱਗੂਗਾ ਮੁੱਲ।
ਠੀਕ ਆ। ਬਣ ਥਣ ਕਈ ਜਿਹੜਾ ਹੋਰ 2-4 ਦਿਨ 10 ਦਿਨ ਕੱਢ ਗਈ ਤੁਹਾਡੇ ਕੋਲ, ਕੰਡੀਸ਼ਨ ਹੋਰ ਲਾਗੂ ਹੋਣਗੀ ਫਿਰ।
ਹਾਂਜੀ ਹਾਂਜੀ ਹਾਂਜੀ, ਉਹਦਾ ਹਾਂਜੀ ਉਹ ਹੋਰ ਹੋਊਗਾ ਜੀ।
ਠੀਕ, ਅੱਜ 40,000 ਹੈ ਜੀ।
ਅੱਜ 40,000, ਦਸਾਂ ਵੀਹਾਂ ਦਿਨਾਂ ਵੀਰ ਮੇਰਾ ਕਵੇ 40,000 ਦੀ ਦੇ ਦੇ, ਫੇਰ ਵੇੜ ਨੇ ਬਹੁਤ ਜ਼ਿਆਦਾ ਬਣ ਜਾਣਾ, 50,000 ਤੋਂ ਉੱਪਰ ਜਾਣੀ ਵੈੜ ਫਿਰ ਇਹ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ।
40,000 ਦੋਸਤੋ ਅੱਜ ਜਿਹੜੀ ਇਹ ਵੈੜ ਡਿਮਾਂਡ ਆ, ਅੱਜ ਲੈਣ ਦੇਣ 40,000 ਆ, ਠੀਕ ਆ। ਠੰਡੀ ਧੀਰੀ ਆ ਤੇ ਕੋਈ ਡਰਾਕਲ ਭਜਾਕਲ ਜਾਂ ਪਸ਼ੂ ਨਹੀਂ ਹੈਗਾ ਗਾ। ਬਾਕੀ ਤੁਸੀਂ ਥਣ ਕੁਆਲਿਟੀ ਜਿਹੜੀ ਦੇਖ ਹੀ ਲਈ ਆ, ਆਹ ਦੇਖੋ ਜੀ, ਠੀਕ ਆ। ਤੇ ਸੂਆ ਤੀਜਾ ਦੂਜਾ ਹੋ।
ਠੀਕ ਆ, ਲੇਵਾ ਆਰਡਰ ਚੰਗਾ ਖੁੱਲਾ ਬਣਾਉਂਗੀ ਦੋਸਤੋ। ਬਾਈ ਹਰਜੀਤ ਕਹਿੰਦਾ ਵੀ ਘੱਟੋ ਘੱਟ ਕੋਈ 18 ਲੀਟਰ ਦੀ ਮਿਲਕ ਦੀ ਕਪੈਸਿਟੀ ਰਹੀ ਆ ਇਸ ਵੈੜ ਦੀ। ਸੋ 18 ਲੀਟਰ ਕੱਢਣਾ ਚਾਹੀਦਾ ਦੋਸਤੋ। ਹਵਾਨਾ ਕਾਫੀ ਖੋਲਣਾ ਬਣਾਉਣਾ ਕਾਫੀ ਆ। ਇਹ ਮੌਕਾ ਸਮਾਂ ਦੱਸੂਗਾ ਕਿੰਨਾ ਕੁ ਲੇਵਾ ਜਿਹੜਾ ਦੋਸਤੋ ਬਣਾ ਕੇ ਤਿਆਰ ਕਰਦੀ ਹੈ। ਇਹ ਜਿਹੜੀ ਵੈੜ ਤੁਹਾਨੂੰ ਦਿਖਾਉਣੀ ਸੀ ਤੇ ਦੋ ਨਗ ਜਿਹੜੇ ਤੁਹਾਨੂੰ ਦਿਖਾਤੇ ਆ ਦੋਸਤੋ, ਇੱਕ ਮੱਝ ਤੇ ਇੱਕ ਵੈੜ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।